ਹਾਂਜੀ, ਕਿਵੇਂ ਹੋ? ਠੀਕ ਹੋ? ਲੈ ਹਨਾ, ਬਰਨਾਲਾ ਵਾਸੀ ਸਦਰ ਬਾਜ਼ਾਰ ਵਾਲੇ ਵਧਾਈ ਦੇ ਪਾਤਰ ਨੇ। ਇਹਨਾਂ ਨੇ ਬਹੁਤ ਤਕੜਾ ਕੰਮ ਕੀਤਾ ਕਿ ਪੱਥਰਾਂ ਦੇ ਵਿੱਚ ਨਾ ਸਦਰ ਬਾਜ਼ਾਰ ਦੇ ਵਿੱਚ ਬਹੁਤ ਵਧੀਆ ਦਰਖਤ ਲਾਤੇ। ਮੇਰੀ ਫਰਵਾਹੀ ਬਾਜ਼ਾਰ ਤੇ ਹੰਡਿਆਇਆ ਬਾਜ਼ਾਰ ਵਾਲੇ ਸਾਰੇ ਸੱਜਣਾਂ ਨੂੰ ਬੇਨਤੀ ਹੈ ਵੀ ਯਾਰ ਤੁਸੀਂ ਵੀ ਪਹਿਲ ਕਰੋ, ਔਰ ਹਰ ਇੱਕ ਦੁਕਾਨ ਵਾਲੇ ਨੂੰ ਬੇਨਤੀ ਹੈ ਕਿ ਤੁਸੀਂ ਵੀ ਪਹਿਲ ਕਰੋ। ਆਪਾਂ ਬਰਨਾਲੇ ਨੂੰ ਹਰਾ ਭਰਾ ਵਧੀਆ ਸੋਹਣਾ ਸ਼ਹਿਰ ਬਣਾਈਏ। ਦੇਖੋ, ਰਹਿਣਾ ਤੁਸੀਂ ਆ ਇੱਥੇ, ਪਰ ਸ਼ਾਨ ਆਪਣੇ ਬਰਨਾਲੇ ਜ਼ਿਲ੍ਹੇ ਦੀ ਵਧੂਗੀ। ਕੋਈ ਪਿੰਡਾਂ ਵਾਲਾ ਨਹੀਂ ਰਹਿਣਾ, ਸ਼ਹਿਰ ਵਾਸੀਆਂ ਨੇ ਰਹਿਣਾ। ਪਰ ਜਦੋਂ ਸ਼ਹਿਰ ਦੇ ਵਿੱਚ ਆਪਣੇ ਦੇ ਵਿੱਚ ਬਾਹਰੋਂ ਕੋਈ ਆਊਗਾ, ਉਹ ਵਾਕਿਆ ਕਹੂਗਾ, ਜਿਵੇਂ ਆਪਾਂ ਕਹਿੰਦੇ ਵੀ ਯਾਰ ਚੰਡੀਗੜ੍ਹ ਬੜਾ ਹਰਿਆ ਭਰਿਆ, ਦਿੱਲੀ ਬੜਾ ਹਰਾ ਭਰਾ। ਠੀਕ ਆ, ਆਪਣੇ ਬਰਨਾਲੇ ਦਾ ਵੀ ਬਾਈ ਐ ਨਾਂ ਚੱਲੇ। ਬੇਨਤੀ ਹੈ ਵੀ ਹਰੇਕ ਦੁਕਾਨ ਵਾਲੇ ਕੋਲੇ ਆਪਣੀ ਵੀਡੀਓ ਪਹੁੰਚਾ ਦਿਓ, ਹਰੇਕ ਘਰ ਵਾਲੇ ਕੋਲੇ, ਹਰੇਕ ਕਲੋਨੀ ਵਾਲੇ ਕੋਲੇ, ਵੀ ਆਪਾਂ ਨਾ ਦਰਖਤਾਂ ਦਾ ਹੜ੍ਹ ਲਿਆ ਦਈਏ। ਆਪਣੀ ਵੀਡੀਓ ਚੰਗੀ ਲੱਗੀ, ਕੱਲੇ ਕੱਲੇ ਬਰਨਾਲਾ ਵਾਸੀ ਕੋਲੇ ਪਹੁੰਚਾ ਦਿਓ। ਮੇਰੀ ਬੇਨਤੀ ਹੈ ਹੱਥ ਜੋੜ ਕੇ, ਜੇ ਕਿਸੇ ਨੂੰ ਦਰਖਤ ਚਾਹੀਦੇ, ਆਪਾਂ ਦਰਖਤ ਵੀ ਪ੍ਰੋਵਾਈਡ ਕਰਾ ਦਿਆਂਗੇ। ਠੀਕ ਆ, ਕਮੈਂਟ ਬਾਕਸ ਦੇ ਵਿੱਚ ਲਿਖ ਦਿਓ ਵੀ ਦਰਖਤ ਚਾਹੀਦੇ ਆ, ਆਹ ਆਹ ਨਸਲ ਦੇ ਚਾਹੀਦੇ ਆ। ਪਰ ਇੱਕ ਮੇਰੀ ਬੇਨਤੀ ਆ ਵੀ ਜਿਹੜੇ ਦਰਖਤ ਲਾਉਣੇ ਆ, ਉਹ ਰਵਾਇਤੀ ਤੇ ਦੇਸੀ ਦਰਖਤ ਹੀ ਲਾਇਓ, ਕਿਉਂਕਿ ਜਿਹੜੇ ਰਵਾਇਤੀ ਤੇ ਦੇਸੀ ਦਰਖਤ ਆ ਨਾ, ਉਹ ਆਕਸੀਜਨ ਵੀ ਦਿੰਦੇ ਆ ਤੇ ਉਹ ਆਪਣੀ ਧਰਤੀ ਨੂੰ ਵੀ ਸ਼ੂਟ ਕਰਦੇ ਆ। ਧੰਨਵਾਦ ਜੀ। ਵੀਡੀਓ ਚੰਗੀ ਲੱਗੀ ਤਾਂ ਪੂਰੇ ਬਰਨਾਲਾ ਵਾਸੀਆਂ ਦੇ ਵਿੱਚ ਸ਼ੇਅਰ ਕਰ ਦਿਓ।